ਜੇਲ੍ਹ ਬ੍ਰੇਕ ਕਾਂਡ ਦਾ ਮੁੱਖ ਮਾਸਟਰਮਾਈਂਡ ਰਮਨਜੀਤ ਸਿੰਘ ਉਰਫ ਰੋਮੀ ਨੂੰ ਹਾਂਗਕਾਂਗ ਤੋਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਸ ਵਕਤ ਮੈਂ ਉਹਨਾਂ ਦੇ ਪਿੰਡ ਬੰਗੀ ਰੁਲਦੂ ਸਿੰਘ ਵਾਲਾ 'ਚ ਹੈਗਾ। ਤੁਹਾਨੂੰ ਘਰ ਦਿਖਾ ਦਿੰਦੇ ਆ। ਇਹ ਘਰ ਹੈਗਾ ਰਮਨਜੀਤ ਸਿੰਘ ਰੋਮੀ ਦਾ। ਇਹਦੇ ਜਿਹੜੇ ਲਿੰਕ ਹੈਗੇ ਆਈਐਸਆਈ, ਖਾਲਿਸਤਾਨੀ ਲਿਬਰੇਸ਼ਨ ਫੋਰਸ, ਤਮਾਮ ਜਿਹੜੇ ਨੈਟਵਰਕ ਹੈਗੇ ਉਹਨਾਂ ਦੇ ਨਾਲ ਸੀਗਾ। ਜੇ ਜਿਹੜੀ ਨਾਭੇ ਜੇਲ੍ਹ ਬ੍ਰੇਕ ਹੋਈ ਹੈ, ਉਹਦਾ ਕਹਿੰਦੇ ਮਾਸਟਰਮਾਈਂਡ ਸੀਗਾ ਉਹ ਬੰਦਾ।
ਨਹੀਂ ਜੀ, ਵੇਖੋ ਕੁਛ ਵੀ ਕਹੀ ਜਾਣ ਜੀ, ਪਰ ਪਿੰਡ ਪਿੰਡ ਤੌਰ ਤੇ ਬਹੁਤ ਵਧੀਆ ਪਰਿਵਾਰ ਹੈ।
ਹੂੰ ਅੱਛਾ, ਕਿੰਨੇ ਇਹਦੇ ਫੈਮਿਲੀ ਮੈਂਬਰ ਕਿੰਨੇ ਸੀ ਜਦੋਂ ਰਹਿੰਦੇ ਸੀ ਇੱਥੇ?
ਇਹ ਆਪ ਦੋ ਜਣੇ ਸੀਗੇ ਜੀ ਪਹਿਲਾਂ ਤਾਂ, ਮੀਆਂ ਬੀਬੀ ਹਸਬੈਂਡ ਦਾ ਦੋ ਜਣੇ ਸੀਗੇ ਜੀ।
ਹਸਬੰਡ ਠੀਕ ਹੈ ਜੀ। ਹਾਂ,
ਦੋ ਬਾਅਦ ਤੇ ਬਸ ਉਹ ਪਹਿਲੇ।
ਤੇ ਬਾਅਦ ਚ ਇਹਨਾਂ ਦਾ ਬੇਟੇ ਦੀ ਸ਼ਾਦੀ ਹੋ ਗਈ ਸੀਗੀ, ਉਹਨਾਂ ਦੀ ਮੇਰਾ ਖਿਆਲ ਹੋ ਗਿਆ ਸੀਗਾ ਬੱਚਾ।
ਰੋਮੀ ਦੀ।
ਹਾਂਜੀ।
ਕਿੰਨਾ ਹੁਣ ਕਿੰਨਾ ਇਸ ਤੋਂ ਪਹਿਲਾਂ ਕਿੰਨਾ ਚਿਰ ਪਹਿਲਾਂ ਆ ਕੇ ਗਏ ਹੋ?
ਹੁਣ ਤਾਂ ਕਾਫੀ ਟਾਈਮ ਹੋ ਗਿਆ ਜੀ, ਬਹੁਤ ਟਾਈਮ ਹੋ ਗਿਆ। ਉਦੋਂ ਪਹਿਲਾਂ ਤੋਂ ਆ ਕੇ ਗਏ ਹੋਏ ਆ ਜੀ।
ਅੱਛਾ, ਤੇ ਤੁਹਾਨੂੰ ਇਹ ਚੀਜ਼ ਦਾ
ਹਾਂਜੀ, ਲੋ ਲੋਕਡਾਊਨ ਤੋਂ ਵੀ ਪਹਿਲਾਂ ਦੇ ਗਏ ਹੋਏ ਆ ਜੀ।
ਨਹੀਂ, ਹੁਣ ਜਿੱਦਾਂ ਮਾਸਟਰਮਾਈਂਡ ਕਹਿੰਦੇ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਦੀ, ਉਹਦਾ ਮੇਨ ਹੈਗਾ, ਉਹਦੇ ਬਾਰੇ ਕੀ?
ਨਹੀਂ ਨਹੀਂ, ਉਹ ਤਾਂ ਜੀ ਐਵੇਂ ਝੂਠ ਆ।
ਤੁਸੀਂ ਦੇਖ ਰਹੇ ਹੋ Rozana Spokesman. ਨਾਭਾ ਜੇਲ੍ਹ ਬਰੇਕ ਕਾਂਡ ਦਾ ਮੁੱਖ ਮਾਸਟਰਮਾਈਂਡ ਰਮਨਜੀਤ ਸਿੰਘ ਉਰਫ ਰੋਮੀ ਨੂੰ ਹਾਂਗਕਾਂਗ ਤੋਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਸ ਵਕਤ ਮੈਂ ਉਹਨਾਂ ਦੇ ਪਿੰਡ ਬੰਗੀ ਰੁਲਦੂ ਸਿੰਘ ਵਾਲਾ 'ਚ ਹੈਗਾ ਤੇ ਤੁਹਾਨੂੰ ਘਰ ਦਿਖਾ ਦਿੰਦੇ ਆ। ਇਹ ਘਰ ਹੈਗਾ ਰਮਨਜੀਤ ਸਿੰਘ ਰੋਮੀ ਦਾ। ਜਿਹੜੀ ਜੇਲ੍ਹ ਦੀ ਬ੍ਰੇਕ ਹੋਈ ਸੀਗੀ, ਯਾਨੀ ਦੋ ਹਜ਼ਾਰ ਸੋਲਾਂ ਦੀ ਗੱਲ ਕਰ ਰਹੀਏ, ਦੋ ਹਜ਼ਾਰ ਸੋਲਾਂ ਦੇ ਵਿੱਚ ਜੇਲ੍ਹ ਬ੍ਰੇਕ ਕੀਤੀ ਸੀ ਨਾਭਾ ਜੇਲ੍ਹ। ਨਾਭਾ ਜੇਲ੍ਹ ਬ੍ਰੇਕ ਕਰਨ ਦਾ ਜਿਹੜਾ ਮੇਨ ਮਾਸਟਰਮਾਈਂਡ ਹੈਗਾ, ਨਾਭਾ ਜੇਲ੍ਹ ਬਰੇਕ ਕਾਂਡ ਦਾ ਮਾਸਟਰਮਾਈਂਡ ਦਿੱਲੀ ਦੇ ਜ਼ਰੀਏ ਹੁਣ ਪੰਜਾਬ ਲਿਆਂਦਾ ਗਿਆ ਹੈ। ਪੰਜਾਬ ਪੁਲਿਸ ਨੇ ਵੱਡੀ ਲੜਾਈ ਲੜੀ ਹੈ। ਦੋ ਹਜ਼ਾਰ ਸੋਲਾਂ ਦਾ ਮਾਮਲਾ ਸੀ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ ਮਾਮਲਾ ਜਿਹੜਾ ਚੱਲ ਰਿਹਾ ਸੀ। ਦੋ ਹਜ਼ਾਰ ਸੋਲਾਂ 'ਚ ਜਿਹੜੀ ਜੇਲ੍ਹ ਬ੍ਰੇਕ ਕਾਂਡ ਹੋਈ ਸੀ ਤਾਂ ਉਹਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਜਿਹੜਾ ਹੈਗਾ ਉਹ ਪੁਲਿਸ ਨੇ ਜਿਹੜਾ ਹੈਗਾ ਪ੍ਰਤਿਅਰਪਣ ਕਰਾ ਕੇ ਭਾਰਤ ਲੈ ਕੇ ਆਂਦਾ। ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਜਿਹੜੀਆਂ ਟੀਮਾਂ ਸੀ ਲਗਾਤਾਰ ਉਹ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਸੀ। ਤਾਂ ਇੱਕ ਪੁਲਿਸ ਦੀ ਵੱਡੀ ਕਾਮਯਾਬੀ ਜਿਹੜੀ ਹੈ ਇਹ ਮੰਨ ਰਿਹਾ ਕਿ ਜਿਹੜੀ ਨਾਭਾ ਜੇਲ੍ਹ ਬ੍ਰੇਕ ਹੋਈ ਸੀ, ਉਸ ਜੇਲ੍ਹ ਬ੍ਰੇਕ ਦਾ ਜਿਹੜਾ ਮੇਨ ਮਾਸਟਰਮਾਈਂਡ ਹੈਗਾ ਉਹ ਰਮਨਜੀਤ ਸਿੰਘ ਰੋਮੀ ਹੈਗਾ। ਹਾਲਾਂਕਿ ਡੀਜੀਪੀ ਪੰਜਾਬ ਵੀ ਜਿਹੜਾ ਹੈਗਾ ਇਹ ਪੋਸਟ ਜਿਹੜੀ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਕਰ ਚੁੱਕੇ ਨੇ ਕਿ ਇਹਦੇ ਜਿਹੜੇ ਲਿੰਕ ਹੈਗੇ ਆਈਐਸਆਈ, ਖਾਲਿਸਤਾਨੀ ਲਿਬਰੇਸ਼ਨ ਫੋਰਸ, ਤਮਾਮ ਜਿਹੜੇ ਨੈਟਵਰਕ ਹੈਗੇ ਉਹਨਾਂ ਦੇ ਨਾਲ ਸੀਗਾ। ਤਾਂ ਇਸ ਤੋਂ ਪਹਿਲਾਂ ਇੱਕ ਲੁੱਕ ਆਊਟ ਨੋਟਿਸ ਵੀ ਜਾਰੀ ਕੀਤਾ ਗਿਆ ਸੀਗਾ। ਪਰ ਤੁਹਾਨੂੰ ਦੱਸ ਦਈਏ ਦੋ ਹਜ਼ਾਰ ਅਠਾਰਾਂ 'ਚ ਇਹ ਪ੍ਰਕਿਰਿਆ ਜਿਹੜੀ ਸ਼ੁਰੂ ਹੋਈ ਸੀ। ਹਾਂਗਕਾਂਗ ਦੇ ਜਿਹੜਾ ਨਿਆਂ ਵਿਭਾਗ ਹੈਗਾ ਏਜੀਐਫ ਟੀਐਫ ਦੀ ਜਿਹੜੀ ਅਦਾਲਤਾਂ ਵੱਲੋਂ ਪੁਖਤਾ ਸਬੂਤ ਵੀ ਜਿਹੜੇ ਦਿੱਤੇ ਗਏ, ਤਾਂ ਇੰਟਰਨੈਸ਼ਨਲ ਲੈਵਲ ਤੇ ਹਾਂਗਕਾਂਗ ਦੇ ਅਧਿਕਾਰੀਆਂ ਦੇ ਨਾਲ ਸੀਬੀਆਈ, ਗ੍ਰਹਿ ਮੰਤਰਾਲਿਆ, ਤਮਾਮ ਵੱਡੀਆਂ ਏਜੰਸੀਆਂ ਦਾ ਜਿਹੜਾ ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨੂੰ ਲਿਆਂਦਾ ਗਿਆ। ਛੇ ਸਾਲ ਦੀ ਲੰਬੀ ਲੜਾਈ ਜਿਹੜੀ ਹੈ ਉਹ ਲੜਨੀ ਪਈ ਹੈ। ਰਮਨਜੀਤ ਸਿੰਘ ਰੋਮੀ ਦੋ ਹਜ਼ਾਰ ਅਠਾਰਾਂ ਚ ਹਾਂਗਕਾਂਗ ਤੋਂ ਜਿਹੜਾ ਹਾਂਗਕਾਂਗ 'ਚ ਗ੍ਰਿਫਤਾਰ ਹੋਇਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤਾਂ ਉਸ ਤੋਂ ਬਾਅਦ ਪੰਜਾਬ ਕੇਂਦਰ ਪੰਜਾਬ ਸਰਕਾਰ ਨੇ ਕੇਂਦਰ ਨਾਲ ਗੱਲਬਾਤ ਕੀਤੀ ਕਿ ਇਹਨੂੰ ਅਸੀਂ ਜਿਹੜਾ ਜੇਲ੍ਹ ਕਾਂਡ ਹੋਇਆ ਉਹਦੇ ਵਿੱਚ ਇਹ ਮੁੱਖ ਦੋਸ਼ੀ ਹੈਗਾ, ਇਹ ਮਾਸਟਰਮਾਈਂਡ ਹੈ, ਇਹਨੂੰ ਲੈ ਕੇ ਆਉਣਾ। ਤਾਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਤਾਰਾਂ ਤੱਕ ਵੱਖ-ਵੱਖ ਜਿਹੜੀਆਂ ਗਤੀਵਿਧੀਆਂ ਹੈਗੀਆਂ ਕਹਿ ਦਈਏ ਉਹਨਾਂ 'ਚ ਹੋਈ ਹੈ ਇਹਦੀ ਸ਼ਮੂਲੀਅਤ ਜੀ, ਕਿਤੇ ਨਾ ਕਿਤੇ ਸ਼ੰਕਾ ਸੀ ਕਿ ਪੁਲਿਸ ਨੂੰ। ਤਾਂ ਤੁਹਾਨੂੰ ਇਹ ਦੱਸ ਦਿੰਦੇ ਆ, ਇਹ ਉਹਦਾ ਘਰ ਹੈਗਾ। ਹਾਲਾਂਕਿ ਫੈਮਿਲੀ ਇੱਥੇ ਨਹੀਂ ਰਹਿੰਦੀ, ਪਿਛਲੇ ਲੰਬੇ ਸਮੇਂ ਤੋਂ ਬਾਹਰ ਰਹਿੰਦੀ ਹੈ। ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਪੁਲਿਸ ਵਰਦੀ ਦੇ ਵਿੱਚ ਦਸ ਬੰਦੇ ਆਉਂਦੇ ਆ, ਚਾਰ ਗੈਂਗਸਟਰ ਤੇ ਦੋ ਜਿਹੜੇ ਅੱਤਵਾਦੀ ਆ, ਉਹਨਾਂ ਨੂੰ ਭਜਾ ਕੇ ਲੈ ਜਾਂਦੇ ਆ। ਤਾਂ ਇਹ ਸਿੱਧਾ ਟਾਰਗੇਟ ਜਿਹੜਾ ਹੈਗਾ ਕਿਤੇ ਨਾ ਕਿਤੇ ਜੇਲ੍ਹ ਬ੍ਰੇਕ ਦਾ, ਜਿਹੜੀ ਸਾਜ਼ਿਸ਼ ਰਚਣ ਦੀ ਜਿਹੜੀ ਗੱਲਬਾਤ ਹੈਗੀ ਹੈ ਉਹ ਸਾਰੀ ਇਹਦੇ ਉੱਤੇ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ, ਇਹ ਇਸ ਵਕਤ ਅਸੀਂ ਉਹਨਾਂ ਦੇ ਪਿੰਡ 'ਚ ਹੈਗੇ ਆ। ਪਿੰਡ ਵਾਲੇ ਜਿਹੜਾ ਪਰਿਵਾਰ ਹੈਗਾ, ਪਰਿਵਾਰ ਦੇ ਨਾਲ ਚੰਗਾ ਸਹਿਚਾਰ ਦੱਸਦੇ। ਇੱਕ ਬੰਗੀ ਰੁਲਦੂ ਸਿੰਘ ਜਿਹੜਾ ਪਿੰਡ ਹੈਗਾ, ਤਲਵੰਡੀ ਸਾਬੋ ਦਾ ਪਿੰਡ ਪੈਂਦਾ, ਤਾਂ ਇਹੀ ਉਹਨਾਂ ਦਾ ਪੁਰਾਣਾ ਘਰ ਹੈਗਾ। ਤਾਂ ਪਿੰਡ ਦੇ ਲੋਕਾਂ ਤੋਂ ਵੀ ਜਾਣਦੇ ਆ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ। ਬਾਈ ਜੀ, ਇਹ ਰਮਨਜੀਤ ਸਿੰਘ ਰੋਮੀ ਦਾ ਘਰ ਹੈਗਾ, ਇਹ ਇੱਥੋਂ ਕਿੰਨੇ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ ਇੱਥੋਂ ਜੀ?
ਹਾਂਜੀ। ਕਿੰਨੇ ਸਾਲ ਹੋਏ ਨੂੰ ਗਿਆ ਨੂੰ ਇਹਨੂੰ?
ਇਹਨੂੰ ਤਾਂ ਬਹੁਤ ਚਿਰ ਹੋ ਗਿਆ ਜੀ, ਬਹੁਤ ਚਿਰ ਹੋ ਗਿਆ, ਕਾਫੀ ਟਾਈਮ ਹੋ ਗਿਆ ਵਾ।
ਹਾਂਜੀ ਹਾਂਜੀ, ਕਾਫੀ ਟਾਈਮ ਹੋ ਗਿਆ। ਹਾਂ,
ਪਹਿਲਾਂ ਤੋਂ ਹੀ ਰਹਿੰਦੇ ਜੀ ਇਹ ਤਾਂ, ਕਿਉਂ ਸਤਾਨਵੇਂ ਅਠਾਨਵੇਂ ਤੋਂ ਪਹਿਲਾਂ ਦੀ ਗੱਲ ਹੈ ਕਿ ਤੋਂ ਰਹਿਣ ਲੱਗਿਆ ਉੱਥੇ ਜਾ ਕੇ ਜੀ।
ਹਾਂਗਕਾਂਗ।
ਹਾਂਜੀ।
ਅੱਛਾ ਬਾਈ, ਇਹ ਇੱਥੇ ਤੁਸੀਂ ਤਾਂ ਦੇਖਿਆ ਹੁਣ, ਉਹ ਤਾਂ ਕਾਫੀ ਮੈਨੂੰ ਲੱਗਦਾ ਏਜ ਵੀ ਛੋਟੀ ਹੋਣੀ ਉਦੋਂ ਜਦੋਂ ਚਲੇ ਗਏ ਸੀ ਇੱਥੋਂ ਰੋਮੀ।
ਹਾਂਜੀ। ਉਹ ਨਹੀਂ ਜੀ, ਮੈਂ ਤਾਂ ਉਦੋਂ ਬਹੁਤ ਛੋਟਾ ਜੀ, ਨਹੀਂ ਦੇਖਿਆ ਜੀ ਪਹਿਲਾਂ ਤਾਂ।
ਦੇਖਿਆ ਸੀ ਤੁਸੀਂ ਉਸ ਤੋਂ ਬਾਅਦ? ਨਹੀਂ ਦੇਖਿਆ ਸੀ। ਅੱਛਾ, ਤੁਹਾਨੂੰ ਪਤਾ ਹੈ ਬਾਈ ਜੀ, ਜਿਹੜੀ ਨਾਭੇ ਜੇਲ੍ਹ ਬ੍ਰੇਕ ਹੋਈ ਹੈ ਉਹਦਾ ਕਹਿੰਦੇ ਮਾਸਟਰਮਾਈਂਡ ਸੀਗਾ ਇਹ ਬੰਦਾ?
ਨਹੀਂ ਜੀ, ਵੇਖੋ ਕੁਛ ਵੀ ਕਹੀ ਜਾਣ ਜੀ, ਪਰ ਪਿੰਡ ਪਿੰਡ ਤੌਰ ਤੇ ਬਹੁਤ ਵਧੀਆ ਪਰਿਵਾਰ ਹੈ, ਵਧੀਆ ਸਹਿਚਾਰ ਹੈ ਪਿੰਡ ਦੇ ਵਿੱਚ, ਬਹੁਤ ਹੀ ਵਧੀਆ ਪਰਿਵਾਰ ਹੈ।
ਹੂੰ। ਅੱਛਾ, ਕਿੰਨੇ ਇਹਦੇ ਫੈਮਿਲੀ ਮੈਂਬਰ ਕਿੰਨੇ ਸੀ ਜਦੋਂ ਰਹਿੰਦੇ ਸੀ ਇੱਥੇ?
ਇਹ ਆਪ ਦੋ ਜਣੇ ਸੀਗੇ ਜੀ ਪਹਿਲਾਂ ਤਾਂ, ਮੀਆਂ ਬੀਬੀ ਹਸਬੈਂਡ ਦਾ ਦੋ ਜਣੇ ਸੀਗੇ ਜੀ।
ਹਸਬੰਡ, ਠੀਕ ਹੈ ਜੀ। ਹਾਂ,
ਦੋ ਬਾਹਰ ਸੀ ਬਸ ਉਹ ਪਹਿਲੇ ਹੀ।
ਤੇ ਬਾਅਦ ਚ ਇਹਨਾਂ ਦਾ ਬੇਟੇ ਦੀ ਸ਼ਾਦੀ ਹੋ ਗਈ ਸੀਗੀ, ਉਹਨਾਂ ਦੀ ਮੇਰਾ ਖਿਆਲ ਹੋ ਗਿਆ ਸੀਗਾ ਬੱਚਾ।
ਰੋਮੀ ਦੀ।
ਹਾਂਜੀ, ਉਹ ਵੀ ਉੱਥੇ ਰਹਿੰਦੇ ਸੀ।
ਹਾਂ, ਉਹ ਕਿਵੇਂ ਸੀ ਮਿਲਣ ਵਰਤਨ ਪਿੰਡ 'ਚ?
ਬਹੁਤ ਵਧੀਆ ਮਿਲਵਰਤਨ ਸੀ ਪਿੰਡ ਦੇ ਵਿੱਚ ਇਹਨਾਂ ਦਾ, ਬਹੁਤ ਵਧੀਆ ਸਹਿਚਾਰ ਸੀਗਾ ਜੀ, ਬਹੁਤ ਵਧੀਆ ਪਰਿਵਾਰ ਹੈ।
ਵਧੀਆ ਸੀਗਾ।
ਹਾਂ, ਕਦੇ ਕਦੇ ਆਉਂਦੇ ਆ ਜੀ ਪਿੰਡ ਦੇ ਵਿੱਚ, ਜ਼ਿਆਦਾ ਟਾਈਮ ਰਹਿੰਦੇ ਨਹੀਂ, ਬਸ ਮਹੀਨਾ ਕੁ ਰਹਿ ਕੇ ਚਲੇ ਜਾਂਦੇ ਆ ਜੀ।
ਹੂੰ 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 ਹੂੰ। ਤੇ ਕਿੰਨਾ ਹੁਣ ਕਿੰਨਾ ਇਸ ਤੋਂ ਪਹਿਲਾਂ ਕਿੰਨਾ ਚਿਰ ਪਹਿਲਾਂ ਆ ਕੇ ਗਏ ਆ ਕੁਛ?
ਹੁਣ ਤਾਂ ਕਾਫੀ ਟਾਈਮ ਹੋ ਗਿਆ ਜੀ, ਬਹੁਤ ਟਾਈਮ ਹੋ ਗਿਆ, ਉਦੋਂ ਪਹਿਲਾਂ ਤੋਂ ਆ ਕੇ ਗਏ ਹੋਏ ਆ ਜੀ।
ਅੱਛਾ, ਤੇ ਤੁਹਾਨੂੰ ਇਹ ਚੀਜ਼ ਦਾ
ਹਾਂਜੀ। ਲੋ ਲੋਕਡਾਊਨ ਤੋਂ ਵੀ ਪਹਿਲਾਂ ਦੇ ਗਏ ਹੋਏ ਆ ਜੀ ਉਦੋਂ।
ਨਹੀਂ, ਹੁਣ ਜਿੱਦਾਂ ਮਾਸਟਰਮਾਈਂਡ ਕਹਿੰਦੇ ਜੇਲ੍ਹ ਬ੍ਰੇਕ ਹੋਈ ਸੀ ਨਾਭੇ ਦੀ, ਉਹਦਾ ਮੇਨ ਹੈਗਾ, ਉਹਦੇ ਬਾਰੇ ਕੀ
ਨਹੀਂ ਨਹੀਂ, ਉਹ ਤਾਂ ਜੀ ਐਵੇਂ ਝੂਠ ਆ, ਕੁਛ ਬਣਾਈ ਜਾਣ, ਗੱਲਾਂ ਬਣਾਈ ਜਾਂਦੇ, ਬਣਾ ਲੈਣ ਜੀ ਕਿਵੇਂ ਮਰਜ਼ੀ ਉਹ ਵਰਤ ਲੈਣ, ਉਹ ਗੱਲ ਕਰ ਕੁਛ ਕਰੀ ਜਾਣ।
ਕਹਿਣਾ? ਹੂੰ ਹੂੰ।
ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ ਜੀ, ਗਲਤ ਹੈ ਜੀ ਇਹ ਜੀ।
ਅੱਛਾ, ਹੋਰ ਵੀ ਬਾਈ ਰਿਸ਼ਤੇਦਾਰੀ ਇਹਨਾਂ ਦੇ ਪਿੰਡ 'ਚ ਹੈਗੀ ਇੱਥੇ ਪਰਿਵਾਰ ਇਹਨਾਂ ਦੇ?
ਇਹ ਇਹਨਾਂ ਦੇ ਚਾਚੇ ਦਾ ਮੁੰਡਾ ਜੀ।
ਅੱਛਾ, ਚਾਚੇ ਦੇ ਮੁੰਡੇ ਤੁਸੀਂ।
ਹਾਂਜੀ।
ਤੇ ਤੁਹਾਨੂੰ ਇਹ ਲੱਗ ਗਈ ਸੀ ਜਾਣਕਾਰੀ ਵੀ ਜਿਹੜੀ ਜੇਲ੍ਹ ਬ੍ਰੇਕ ਹੋਈ?
ਹਾਂ, ਰਹਿ ਗਿਆ ਇਹਨਾਂ ਦਾ ਕੰਮ ਕਰਾ।
ਜੇਲ੍ਹ ਬ੍ਰੇਕ 'ਚ ਲਿਆਂਦਾ ਗਿਆ ਇਹਨਾਂ ਨੂੰ।
ਹਾਂਜੀ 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 ਉਹ ਮੋਬਾਇਲ ਰਾਹੀਂ ਹੁਣ ਪਤਾ ਲੱਗਦਾ ਜੀ, ਉਹਦੇ ਦੇਖ ਰਹੀ ਹੈ, ਉਦੋਂ ਪਤਾ ਲੱਗਿਆ ਜੀ, ਊਂ ਤਾਂ ਨਹੀਂ ਪਤਾ।
ਹਾਂ, ਲੱਗ ਜਾਂਦਾ। ਉੱਦਾਂ ਉੱਦਾਂ ਜਿਵੇਂ ਹੁਣ ਚਲੋ ਇੱਥੇ ਪੁਰਾਣੇ ਰਹਿੰਦੇ ਰਹੇ ਆ, ਕਾਫੀ ਵਧੀਆ ਘਰ ਵੀ ਬਣਾ ਬਣਿਆ ਹੋਇਆ। ਕਹਿੰਦੇ ਮਿਹਨਤ ਬਹੁਤ ਕੀਤੀ ਦੇ ਫਾਦਰ ਸਾਹਿਬ ਨੇ, ਪਿੰਡ ਦੇ ਲੋਕ ਹੀ ਦੱਸਦੇ ਆ।
ਹਾਂਜੀ, ਮਿਹਨਤ ਬਹੁਤ ਕਰਕੇ ਮਕਾਨ ਬਣਾਏ ਇਹਨਾਂ ਨੇ, ਬਹੁਤ ਵਧੀਆ ਕਰਿਆ ਕੰਮ, ਬਹੁਤ ਵਧੀਆ ਕੰਮ ਹੈ, ਸਾਰੇ ਪਰਿਵਾਰ ਦੇ ਵਧੀਆ ਕੰਮ ਹੈ ਇਹਨਾਂ
ਹੂੰ
ਪਿੰਡ 'ਚ ਵਿਆਹ ਕਰਨਾ ਕਿਸੇ ਗਰੀਬ ਘਰ ਦੀ ਕੁੜੀ ਦਾ ਜੀ, ਉਹ ਕਰਦੇ ਆ, ਜਾਂ ਕੋਈ ਹੋਰ ਕਿਸੇ ਨੂੰ ਉਹ ਚਾਹੀਦਾ ਹੋਵੇ ਉਹ ਕੰਮ ਕਰਦੇ ਆ ਜੀ। ਹਰੇਕ ਦੀ ਮਦਦ ਕਰਦੇ ਆ ਜੀ, ਕੋਈ ਉਹ ਨਹੀਂ, ਕਿਸੇ ਤੋਂ ਮਰਜ਼ੀ ਬੱਚੇ ਬੱਚੇ ਜਾ ਕੇ ਪੁੱਛੋ, ਕਿਸੇ ਤੋਂ ਮਰਜ਼ੀ ਉਹ ਕਰ ਲਓ।
ਹੂੰ ਵਧੀਆ, ਮਤਲਬ ਪਰਿਵਾਰ ਵਧੀਆ, ਸਹਿਚਾਰ ਚੰਗਾ, ਚੰਗਾ ਪਰਿਵਾਰ ਆ ਪਿੰਡ।
ਹਾਂਜੀ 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 ਪੂਰਾ ਚੰਗਾ ਉਹ ਆ ਜੀ, ਕਿਸੇ ਨਾਲ ਨਹੀਂ ਉਹ ਜੀ ਕਿ ਮੈਂ ਕੋਈ ਲੜਾਈ ਝਗੜੇ ਵਾਲਾ ਕੰਮ ਤਾਂ ਕਿਸੇ ਨਾਲ ਕੀਤਾ ਹੀ ਨਹੀਂ ਜੀ, ਕਿਹੜੀ ਗੱਲ ਹੈ ਜੀ।
ਹੂੰ ਹੂੰ ਹੂੰ
ਕਿਉਂ ਪਹਿਲਾਂ ਤੋਂ ਸਾਡਾ ਪਰਿਵਾਰ ਜੀ ਸਾਰਾ, ਸਾਰੇ ਤੋਂ ਕਿਸੇ ਨੂੰ ਮਰਜ਼ੀ ਪੁੱਛ ਲਓ ਜਾ ਕੇ, ਪਹਿਲਾਂ ਤੋਂ ਚੰਗਾ ਜੀ, ਮੇਰੇ ਦਾਦੇ ਤੋਂ ਲੈ ਕੇ ਹੀ ਚੰਗਾ ਪਰਿਵਾਰ ਹੈ ਜੀ ਇਹ।
ਹੂੰ ਨਹੀਂ, ਪਿੰਡ ਦੇ ਅਸੀਂ ਹੋਰ ਵੀ ਗੱਲ ਕੀਤੀ ਹੈ ਬੜੇ ਲੋਕਾਂ ਦੇ ਨਾਲ, ਕਹਿੰਦੇ ਕਾਫੀ ਚੰਗਾ ਸਹਿਚਾਰ ਸੀ ਪਿੰਡ 'ਚ ਇਹਨਾਂ ਪਰਿਵਾਰ ਦਾ।
ਨੇ। ਬਹੁਤ ਸਹਿਚਾਰ ਸੀ ਪਿੰਡ ਦੇ ਵਿੱਚ ਜੀ, ਵਧੀਆ ਪਰਿਵਾਰ ਹੈ ਜੀ।
ਹੂੰ ਹੁਣ ਲਾਸਟ ਟਾਈਮ ਕਦੋਂ ਕੁ ਮਿਲੇ ਤੁਹਾਨੂੰ ਇਹ ਪਿੰਡ ਦੇ ਆਏ ਆ ਪਰਿਵਾਰ ਇਹਨਾਂ ਦਾ ਕੋਈ ਪਿੱਛੇ ਆਇਆ ਤਿੰਨ ਚਾਰ ਸਾਲ ਪਹਿਲਾਂ?
ਤੇ ਲੋਕਡਾਊਨ ਵੇਲੇ ਆਏ ਸੀਗੇ ਜੀ ਬਸ, ਹਾਂਜੀ, ਉਹ ਤੋਂ ਬਾਅਦ ਨਹੀਂ ਆਏ ਜੀ।
ਉਦੋਂ ਆਏ, ਉਸ ਤੋਂ ਬਾਅਦ ਨਹੀਂ ਆਏ। ਅੱਛਾ, ਹੁਣ ਕੌਣ ਰਹਿੰਦਾ ਇੱਥੇ?
ਹੁਣ ਤਾਂ ਇੱਥੇ ਕੋਈ ਪਿੰਡ ਚੋਂ ਹੈ ਜੀ, ਆਮ ਰਹਿੰਦਾ ਜੀ, ਹਾਂ ਉਹੀ ਬਸ ਬੈਠਾ ਜੀ ਬਸ।
ਅੱਛਾ, ਜੀ ਬਿਲਕੁਲ, ਰਮਨਜੀਤ ਸਿੰਘ ਰੋਮੀ ਜਿਹਨੂੰ ਨਾਭਾ ਜੇਲ੍ਹ ਬਰੇਕ ਕਾਂਡ ਦੇ ਵਿੱਚ ਹਾਂਗਕਾਂਗ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ ਛੇ ਸਾਲ ਦੀ ਲੰਬੀ ਲੜਾਈ ਤੋਂ ਬਾਅਦ। ਪਰ ਉਹਦਾ ਦੂਜਾ ਪੱਖ ਇਹ ਹੈ ਕਿ ਜਿਹੜੇ ਪਿੰਡ ਦੇ ਵਿੱਚ ਅਸੀਂ ਹੈਗੇ ਆ, ਉਹਨਾਂ ਦਾ ਜੱਦੀ ਪਿੰਡ ਹੈਗਾ, ਪਰਿਵਾਰ ਪਿੰਡ ਦੇ ਵਿੱਚ ਚੰਗਾ ਰਸੂਖ ਰੱਖਦਾ ਹੈ, ਚੰਗਾ ਪਰਿਵਾਰ ਹੈਗਾ। ਪਿੰਡ ਵਾਸੀ ਵੀ ਇਹ ਚੀਜ਼ ਦੀ ਸਰਾਹਨਾ ਕਰਦਾ ਕਿ ਰਮਨਜੀਤ ਸਿੰਘ ਰੋਮੀ ਦੇ ਜਿਹੜੇ ਮਾਪੇ ਹੈਗੇ ਆ ਜਾਂ ਜਿਹੜਾ ਉਹਨਾਂ ਦਾ ਪਰਿਵਾਰ ਹੈਗਾ, ਚੰਗਾ ਪਰਿਵਾਰ ਆ, ਪਿੰਡ ਦੇ ਵਿੱਚ ਲੋਕਾਂ ਦੀ ਮਦਦ ਕਰਦਾ ਰਿਹਾ ਤੇ ਲੋਕਡਾਊਨ ਤੋਂ ਪਹਿਲਾਂ ਹੀ ਇੱਕ ਵਾਰ ਆਏ, ਬਹੁਤ ਘੱਟ ਜਿਹੜੇ ਉਹ ਇਸ ਪਿੰਡ ਦੇ ਵਿੱਚ ਪਹੁੰਚੇ ਆ। ਪਰ ਕਿਤੇ ਨਾ ਕਿਤੇ ਇੱਕ ਵੱਡੀ ਕਾਰਵਾਈ ਜਿਹੜੀ ਹੋਈ ਆ, ਪੁਲਿਸ ਨੇ ਜਿਹੜੇ ਪੁਖਤਾ ਸਬੂਤ ਦਿੱਤੇ ਤਾਂ ਪੁਲਿਸ ਆਪਣੇ ਤੱਥਾਂ ਦੀ ਗੱਲ ਕਰ ਰਹੀ ਆ, ਪਰ ਜਿਹੜੇ ਪਿੰਡ ਦੇ ਲੋਕ ਹੈਗੇ ਆ ਉਹ ਕਿਤੇ ਨਾ ਕਿਤੇ ਕਹਿ ਰਹੇ ਕਿ ਰਮਨਜੀਤ ਸਿੰਘ ਰੋਮੀ ਦਾ ਜਿਹੜਾ ਪਰਿਵਾਰ ਹੈ ਬਹੁਤ ਵਧੀਆ ਪਰਿਵਾਰ ਆ, ਪਿੰਡ 'ਚ ਚੰਗਾ ਸਹਿਚਾਰ ਰੱਖਦਾ ਸੀ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਵੱਡੇ ਖੁਲਾਸੇ ਜਿਹੜੇ ਹੁੰਦੇ ਆ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਬੰਗੀ ਰੁਲਦੂ ਸਿੰਘ ਵਾਲਾ, ਬਠਿੰਡਾ।